ਜੇਕਰ ਤੁਹਾਡੇ ਘਰ ਵਿੱਚ ਵੀ ਲੱਗਿਆ ਏ ਏਸੀ ਤਾਂ ਆਹ ਵੀਡੀਓ ਧਿਆਨ ਨਾਲ ਜ਼ਰੂਰ ਦੇਖ ਲਿਓ, ਕਿਤੇ ਤੁਹਾਡੇ ਨਾਲ ਨਾ ਹੋ ਜਾਵੇ ਆਹ ਕੰਮ। ਅਕਸਰ ਹੀ ਗਰਮੀ ਤੋਂ ਬਚਣ ਲਈ ਲੋਕ ਆਪਣੇ ਘਰਾਂ ਵਿੱਚ ਏਸੀ ਲਗਵਾ ਲੈਂਦੇ ਨੇ, ਪਰ ਹੁਣ ਇੱਕ ਏਸੀ ਦੀ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਵਿਅਕਤੀ ਏਸੀ ਦਾ ਕਮਰੇ ਦੇ ਅੰਦਰ ਲੱਗਣ ਵਾਲਾ ਹਿੱਸਾ ਖੋਲ੍ਹ ਰਿਹਾ ਏ। ਦਰਅਸਲ ਜਦੋਂ ਇਸ ਘਰ ਦੀ ਔਰਤ ਨੇ ਦੁਪਹਿਰੇ ਏਸੀ ਚਲਾਇਆ ਤਾਂ ਜਦੋਂ ਏਸੀ ਦਾ ਮੂੰਹ ਖੁੱਲ੍ਹਿਆ ਤਾਂ ਔਰਤ ਨੂੰ ਉਸ ਵਿੱਚ ਇੱਕ ਸੱਪ ਦਿਖਾਈ ਦਿੱਤਾ ਅਤੇ ਜਦੋਂ ਪਰਿਵਾਰ ਵੱਲੋਂ ਸੱਪ ਫੜਨ ਵਾਲੇ ਵਿਅਕਤੀ ਨੂੰ ਬੁਲਾਇਆ ਗਿਆ ਤਾਂ ਸੱਪ ਇੰਨਾ ਅੰਦਰ ਲੁਕਿਆ ਬੈਠਾ ਸੀ ਕਿ ਏਸੀ ਨੂੰ ਥੱਲੇ ਲਾਉਣਾ ਪਿਆ ਅਤੇ ਮਿਸਤਰੀ ਬੁਲਾ ਕੇ ਇਸ ਨੂੰ ਸਾਰਾ ਹੀ ਖੋਲ੍ਹਣਾ ਪਿਆ ਅਤੇ ਏਸੀ ਦਾ ਕੱਲਾ-ਕੱਲਾ ਹਿੱਸਾ ਖੋਲ੍ਹ ਕੇ ਇਸ ਵਿੱਚੋਂ ਇੱਕ ਸੱਪ ਨੂੰ ਫੜਿਆ ਗਿਆ। ਦਰਅਸਲ ਜਦੋਂ ਇਸ ਪਰਿਵਾਰ ਨੇ ਏਸੀ ਲਗਵਾਇਆ ਸੀ ਤਾਂ ਏਸੀ ਦਾ ਪਾਈਪ ਕੱਢਣ ਵਾਸਤੇ ਕੰਧ ਨੂੰ ਭੰਨਿਆ ਗਿਆ ਸੀ ਅਤੇ ਇਸ ਪਰਿਵਾਰ ਨੇ ਉਸ ਸੁਰਾਖ ਨੂੰ ਚੰਗੀ ਤਰ੍ਹਾਂ ਬੰਦ ਨਹੀਂ ਕੀਤਾ ਸੀ, ਜਿਸ ਕਰਕੇ ਉੱਥੋਂ ਇਹ ਸੱਪ ਏਸੀ ਵਿੱਚ ਆ ਕੇ ਵੜ ਗਿਆ ਅਤੇ ਇਸ ਪਰਿਵਾਰ ਨੂੰ ਸੱਪ ਕੱਢਣ ਦੇ ਲਈ ਆਪਣਾ ਏਸੀ ਲਾਹ ਕੇ ਉਸ ਨੂੰ ਸਾਰਾ ਹੀ ਖੋਲ੍ਹਣਾ ਪੈ ਗਿਆ। ਸੋ ਜੇਕਰ ਤੁਹਾਡੇ ਘਰ ਵਿੱਚ ਵੀ ਲੱਗੇ ਹੋਏ ਨੇ ਏਸੀ ਤਾਂ ਤੁਸੀਂ ਵੀ ਹੋ ਜਾਓ ਸਾਵਧਾਨ। ਇਸ ਵੀਡੀਓ ਨੂੰ ਹਰ ਇੱਕ ਤੱਕ ਸ਼ੇਅਰ ਜ਼ਰੂਰ ਕਰਿਓ। ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।